ਸੱਜਣੋ, ਅੱਜ ਆਪਾਂ ਇੱਥੇ ਬਠਿੰਡੇ ਕਿਸਾਨ ਮੇਲੇ 'ਚ ਪਹੁੰਚੇ ਸੀਗੇ। ਇੱਥੇ ਨਾ ਭਰਾਵਾਂ ਦਾ ਇੱਕ ਟਰੈਲ ਲੱਗਿਆ ਹੋਇਆ ਸੀ ਕਣਕ ਦੇ ਬੀਜਾਂ ਬਾਰੇ, ਤੇ ਆਪਾਂ ਲੈਂਦੇ ਹਾਂ ਪ੍ਰੋਪਰ ਬੀਜਾਂ ਬਾਰੇ ਜਾਣਕਾਰੀ ਤੇ ਭਰਾਵਾਂ ਦਾ ਬਹੁਤਾ ਤਿਆਰ। ਤੇ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਆਪਣੇ ਸਾਰੇ ਕਿਸਾਨ ਭਰਾਵਾਂ ਨੂੰ ਮਾੜਾ ਜਿਹਾ ਤੁਸੀਂ ਦੱਸਿਓ ਵੀ ਕਿਹੜੀ ਕਿਹੜੀ ਬੀਜ ਆ, ਸਾਰਾ ਪ੍ਰੋਪਰ ਡਿਟੇਲ ਸਾਨੂੰ ਦੱਸ ਦਿਓ।
ਸਾਡੇ ਕੋਲੇ ਜਿਹੜੇ ਜ਼ਿਆਦਾ ਬੀਜ ਹੁੰਦੇ ਆ, ਉਹ ਕਰਨਾਲ ਯੂਨੀਵਰਸਿਟੀ ਤੋਂ ਜਿਹੜੇ ਤਿਆਰ ਹੁੰਦੇ ਆ, ਜ਼ਿਆਦਾ ਝਾੜ ਦੇਣ ਵਾਲੇ ਆ, ਅਸੀਂ ਉਹਨਾਂ ਦੇ ਉੱਤੇ ਜ਼ਿਆਦਾ ਕੰਮ ਕਰ ਰਹੇ ਹਾਂ।
ਠੀਕ ਹੈ ਜੀ।
ਤਾਂ ਇਹਦੇ ਵਿੱਚ ਹੁਣ ਜਿਵੇਂ ਸਾਡੇ ਕੋਲੇ ਲੇਟੈਸਟ ਹੈ DBW 370 ਹੈ, DBW 371 ਹੈ, DBW 372 ਹੈ। ਇਹ ਵੈਰਾਈਟੀਆਂ ਹੁਣ ਲੇਟੈਸਟ ਹੈ। ਉਦੋਂ ਪਹਿਲਾਂ ਇੱਕ ਵੈਰਾਈਟੀ ਆਈ ਸੀ DBW 327, ਤਾਂ ਉਹ ਆਈ ਸੀਗੀ। ਇਸ ਤੋਂ ਇਲਾਵਾ ਸਾਡੇ ਕੋਲੇ C306 ਹੈ, WH 1270 ਹੈ।
ਠੀਕ ਹੈ ਜੀ।
ਲੁਧਿਆਣਾ ਯੂਨੀਵਰਸਿਟੀ PBW 826 ਹੈ, PBW 872 ਹੈ। ਤਾਂ ਜਦੋਂ ਹੁਣ ਆਪਾਂ ਇਹਨਾਂ ਦੇ ਝਾੜਾਂ ਦੇ ਉੱਤੇ ਗੱਲ ਕਰਦੇ ਹਾਂ, ਤਾਂ ਜਿਹੜਾ ਯੂਨੀਵਰਸਿਟੀ ਕਲੇਮ ਕਰਦੀ ਹੈ, ਤਾਂ 872 ਦਾ ਜਦੋਂ ਆਪਾਂ 25 ਅਕਤੂਬਰ ਤੋਂ ਲੈ ਕੇ 5 ਨਵੰਬਰ ਦੇ ਵਿੱਚ ਲਾਉਣੇ ਆਗੇ, ਉਦੋਂ ਦਾ ਔਸਤਨ ਝਾੜ ਹੈ ਜਿਹੜਾ ਉਹ 75 ਦੇ ਲਗਭਗ ਚਲਿਆ ਜਾਂਦਾ ਹੈ, ਜੇ ਆਪਾਂ ਵਧੀਆ ਏਰੀਏ ਦੇ ਵਿੱਚ ਲਾਉਣੇ ਆ। ਬਾਕੀ ਇਹਦਾ ਜ਼ਿਆਦਾ ਤੋਂ ਜ਼ਿਆਦਾ ਝਾੜ ਆ ਉਹ ਜਿਹੜਾ ਹੈ 93 ਮਣ ਦੇਣ ਦੀ ਇਹਦੀ ਸਮਰੱਥਾ ਹੈਗੀ ਹੈ।
93 ਮਣ ਦੇ।
93 ਮਣ ਕਿੱਲੇ ਦਾ। ਤਾਂ ਉਹ ਜ਼ਿਆਦਾ ਜਦੋਂ ਖਾਦ ਖੁਰਾਕ ਪਾਉਣੇ ਆ, ਉਹਦੇ ਤੇ ਸਪੈਸ਼ਲ ਟ੍ਰੀਟਮੈਂਟ ਚਾਹੀਦਾ ਹੈ, ਉਸੇ ਤੇ ਆਊਗਾ। ਜੇ ਹਰੇਕ ਕਿਸਾਨ ਕੋਈ ਮੇਰੇ ਖੇਤ ਚ ਆਊਗਾ ਤਾਂ ਉਹਦੇ ਨਹੀਂ ਆਊਗਾ। ਉਹ ਸਪੈਸ਼ਲ ਤੇ ਆ, ਉਹ ਇਹਦਾ ਐਵਰੇਜ ਝਾੜ ਹੈ ਉਹ 75 ਮਣ ਰਹੂਗਾ।
ਠੀਕ ਹੈ, ਇਹਦਾ ਨਾਰਮਲ ਜਿੱਦਾਂ ਆਪਣੇ 60 62 ਮਣ ਆ, ਉਹ 75 ਮਣ ਦਾ ਐਵਰੇਜ ਨਿਕਲੂ।
ਹਾਂ, ਹਾਂ, ਜਿਵੇਂ ਆਮ ਕਿਸਾਨਾਂ ਦੇ ਆਉਂਦਾ ਉਹ 75 ਹੀ ਆਊਗਾ।
ਠੀਕ ਹੈ ਜੀ।
ਜਿਹੜਾ ਕੋਈ ਇਹਦੀ ਸਪੈਸ਼ਲ ਟ੍ਰੀਟਮੈਂਟ ਦੇਊਗਾ, ਇਹਨਾਂ ਉੱਤੇ ਦੋ ਸਪਰੇਹਾਂ ਹੁੰਦੀਆਂ ਲਿਓਸ਼ਨ ਦੀਆਂ ਜਾਂ ਮਤਲਬ ਵੀ ਹੋਰ ਐਕਸਟਰਾ DAP ਦਿੰਦੇ ਆ, ਐਕਸਟਰਾ ਖਾਦ ਦਿੰਦੇ ਆ, ਉੱਪਰ ਛਿੜਕਾਅ ਕਰਦੇ ਆ, ਤਾਂ ਉਦੋਂ ਇਹਦਾ 93 ਮਣ ਤੱਕ ਦੇਣ ਦੀ ਸਮਰੱਥਾ ਹੈਗੀ ਹੈ।
ਜਿਹੜਾ ਬੰਦਾ ਚੰਗੀ ਦੇਖਭਾਲ ਕਰਦਾ ਨਾ, ਉਹਦੇ ਕੋਲ 93 ਮਣ ਦੀ ਮਿੱਤਰੋ ਇਹਨੇ ਔਸਤ ਦੇਣੀ ਦੇਣੀ ਆ।
ਹਾਂ, ਹਾਂ, ਉੱਥੇ ਦੇ ਸਕਦੇ ਹੈ।
ਇਹਦਾ ਪੱਕਣ ਦਾ ਸਮਾਂ ਕਿੰਨਾ ਟਾਈਮ ਹੈ ਜੀ?
ਇਹਦਾ 152 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ ਦਾਣੇ ਤੋਂ ਦਾਣਾ।
ਠੀਕ ਆ ਜੀ, ਠੀਕ ਆ, 152 ਦਿਨਾਂ ਵਿੱਚ।
ਤਾਂ ਇਸ ਤੋਂ ਇਲਾਵਾ ਜਿਵੇਂ ਆਪਾਂ DBW 370 ਹੈਗੀ, ਇਹ ਵੀ ਅਗੇਤੀ ਲੱਗਣ ਵਾਲੀ ਵੈਰਾਈਟੀ ਹੈ। ਇਹਦੀ ਜਿਹੜੀ ਕੱਦ ਹੈ ਉਹ 99 ਸੈਂਟੀਮੀਟਰ ਹੈ। ਜਿਹੜੇ ਏਰੀਏ ਦੇ ਵਿੱਚ ਡਿੱਗਣ ਦੀ ਸਮੱਸਿਆ ਆਉਂਦੀ ਹੈ, ਉੱਥੇ ਇਹ ਵੈਰਾਈਟੀ ਲਾ ਸਕਦੇ ਹਾਂ। ਇਹਦੀ ਰੋਟੀ ਦੀ ਕੁਆਲਿਟੀ ਉਹ ਬਹੁਤ ਵਧੀਆ ਹੈਗੀ। ਤਾਂ ਇਹਦਾ ਜਿਹੜਾ ਐਵਰੇਜ ਝਾੜ ਹੈ ਉਹ ਵੀ ਆਪਣੇ 75 ਮਣ ਦੇ ਲਗਭਗ ਵਗ ਜਾਂਦਾ ਹੈ ਕਿੱਲੇ ਦਾ। ਤੇ ਜਿਹੜੀ ਇਹਦੀ ਜ਼ਿਆਦਾ ਤੋਂ ਜ਼ਿਆਦਾ ਸਮਰੱਥਾ ਹੈਗੀ ਹੈ ਉਹ 86 ਮਣ ਦੇਣ ਦੀ ਹੈਗੀ ਹੈ। 151 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਉਹ ਤੋਂ ਬਾਅਦ 370 71 ਵੈਰਾਈਟੀ ਹੈ, ਇਹ ਵੀ ਅਗੇਤੀ ਲਾਉਣ ਵਾਸਤੇ ਹੈ। ਤਾਂ ਇਹਦਾ ਜਿਹੜਾ ਝਾੜ ਆ, ਆਪਣਾ ਉਚਾਈ ਆ ਉਹ 100 ਸੈਂਟੀਮੀਟਰ ਰਹਿੰਦੀ ਹੈ।
ਠੀਕ ਹੈ ਜੀ।
ਜਿਹੜੀ ਐਵਰੇਜ ਝਾੜ ਹੈ ਉਹ 75 ਤੋਂ 76 ਮਣ ਐਵਰੇਜ ਝਾੜ ਦੇ ਜਾਂਦੀ ਹੈ। ਜਿਹੜੀ ਵੱਧ ਤੋਂ ਵੱਧ ਝਾੜ ਦੇਣ ਦੀ ਸਮਰੱਥਾ ਹੈਗੀ ਹੈ ਇਹਦੀ 87 ਮਣ ਕਿੱਲੇ ਦੀ ਹੈਗੀ ਹੈ। 150 ਦਿਨਾਂ 'ਚ ਇਹ ਖੇਤ ਦੇ ਵਿੱਚ ਦਾਣੇ ਤੋਂ ਦਾਣਾ ਪੱਕ ਕੇ ਤਿਆਰ ਹੋ ਜਾਂਦਾ ਹੈ।
ਤਿਆਰ ਹੋ ਜਾਂਦੀ। ਠੀਕ ਹੈ ਜੀ, ਠੀਕ ਹੈ।
ਠੀਕ ਹੈ। ਉਸ ਤੋਂ ਬਾਅਦ ਆਪਣੇ ਆਂਦੇ DBW 372 ਆ ਜਾਂਦੀ ਹੈ। ਇਹਦੇ 25 ਨਵੰਬਰ ਤੋਂ 5 ਨਵੰਬਰ ਦੇ ਵਿੱਚ ਲਾਉਣੇ ਆ। ਇਹਦਾ ਕੱਦ ਬਹੁਤ ਛੋਟਾ ਹੈ, 96 ਸੈਂਟੀਮੀਟਰ ਰਹਿੰਦਾ। ਜਿੱਥੇ ਡਿੱਗਣ ਦੀ ਸਮੱਸਿਆ ਹੁੰਦੀ ਹੈ ਉੱਥੇ ਵੀ ਲਾ ਸਕਦੇ ਆ। ਇਹਦਾ 75 ਮਣ ਦਾ ਝਾੜ ਰਹਿੰਦਾ ਹੈ। ਵੱਧ ਤੋਂ ਵੱਧ ਝਾੜ ਦੇਣ ਦੀ ਇਹਦੀ ਸਮਰੱਥਾ 84 ਤੋਂ 85 ਮਣ ਦੀ ਰਹਿੰਦੀ ਹੈ। 151 ਦਿਨਾਂ ਦੇ ਪੱਕ ਕੇ ਇਹ ਵੀ ਤਿਆਰ ਹੋ ਜਾਂਦੀ ਹੈ। ਉਸ ਤੋਂ ਬਾਅਦ DBW 327 ਹੈ। ਇਹਨੇ ਪਿਛਲੇ ਗੇੜੇ ਹਰੇਕ ਵੈਰਾਈਟੀ ਦਾ ਰਿਕਾਰਡ ਤੋੜਿਆ ਹੋਇਆ ਹੈ। 327 ਵੈਰਾਈਟੀ ਪਿਛਲੇ ਵਾਰ ਪੰਜਾਬ ਹਰਿਆਣੇ ਦੇ ਵਿੱਚ ਪੂਰੀ ਮੰਨੀ ਗਈ ਹੈ। ਤਾਂ ਇਹਦਾ ਜਿਹੜਾ ਝਾੜ ਆ ਉਹ 98 ਸੈਂਟੀਮੀਟਰ ਰਹਿੰਦਾ ਹੈ। ਔਸਤਨ ਝਾੜ ਇਹ 80 ਮਣ ਤੱਕ ਕੱਢ ਦਿੰਦੀ ਹੈ ਜੇ ਆਪਾਂ ਵਧੀਆ ਖਾਦ ਖੁਰਾਕ ਪਾਉਂਦੇ ਆ, ਤਾਂ 87 ਮਣ ਤੱਕ ਇਹਦਾ ਵੱਧ ਤੋਂ ਵੱਧ ਝਾੜ ਜਾਂਦਾ ਹੈ। ਤਾਂ ਉਸ ਤੋਂ ਇਲਾਵਾ ਇਹ 155 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਠੀਕ ਹੈ। ਉਸ ਤੋਂ ਅੱਗੇ ਆਪਣੇ ਲੱਗੀ ਹੋਈ ਹੈ WH 1270 ਹੈ। ਇਹ ਹਿਸਾਰ ਯੂਨੀਵਰਸਿਟੀ ਦੀ ਵੈਰਾਈਟੀ ਹੈ। ਇਹਦਾ ਜਿਹੜਾ ਕੱਦ ਹੈ 100 ਸੈਂਟੀਮੀਟਰ ਤੱਕ ਜਾਂਦਾ ਹੈ, ਲੇਕਿਨ ਜੇ ਇਹਨੂੰ ਖਾਦ ਖੁਰਾਕ ਜ਼ਿਆਦਾ ਦੇ ਦੇ ਤਾਂ ਇਹਦੇ ਵਿੱਚ ਡਿੱਗਣ ਦੀ ਥੋੜੀ ਜਿਹੀ ਸਮੱਸਿਆ ਆਉਂਦੀ ਹੈ, ਕਿਉਂ ਇਹਦਾ ਨਾੜ ਕਮਜ਼ੋਰ ਹੈ। ਇਹਦੇ ਉੱਤੇ ਲੀਓਸਨ ਦੀ ਸਪਰੇਅ ਕਰਦੇ ਹੋ, ਦੋ ਸਪਰੇਹਾਂ ਕਰਦੇ ਹੋ, ਤਾਂ ਫਿਰ ਇਹਦਾ ਡਿੱਗਣ ਦੀ ਸਮੱਸਿਆ ਘਟ ਜਾਂਦੀ ਹੈ। ਇਹਦਾ ਐਵਰੇਜ ਝਾੜ ਹੈ ਜਿਹੜਾ ਉਹ 75 ਮਣ ਦਾ ਰਹਿੰਦਾ ਹੈ। ਵੱਧ ਤੋਂ ਵੱਧ ਇਹਦਾ ਝਾੜ ਦੇਣ ਦੀ ਜਿਹੜੀ ਕੁਆਲਿਟੀ ਹੈ ਉਹ 91 ਮਣ ਤੱਕ ਦੀ ਹੈਗੀ ਹੈ। 152 ਦਿਨਾਂ 'ਚ ਪੱਕ ਕੇ ਇਹ ਤਿਆਰ ਹੋ ਜਾਂਦੀ ਹੈ। ਜਿੱਥੇ ਰੇਤਲਾ ਏਰੀਆ ਹੈ ਉੱਥੇ ਇਹ ਲੱਗ ਸਕਦੀ ਹੈ, ਉੱਥੇ ਵਧੀਆ ਰਹੂਗਾ ਇਹਦਾ।
ਜਿਵੇਂ ਕਿ ਆਪਾਂ ਨਰਮ ਵਾਹਣਾਂ ਵਿੱਚ ਵਰਤੋਂ ਕਰ ਸਕਦੇ।
ਹਾਂ, ਨਰਮ ਵਾਹਣਾਂ ਦੇ ਵਿੱਚ ਇਹਦੀ ਜ਼ਿਆਦਾ ਕਰ ਸਕਦੇ ਹਾਂ, ਕਿਉਂਕਿ ਇਹ ਨਾ ਇਹਦੀ ਥੋੜੀ ਡਿੱਗਣ ਦੀ ਸਮੱਸਿਆ ਜ਼ਿਆਦਾ ਆਉਂਦੀ ਹੈ। ਪਿਛਲੇ ਵਾਰੀ ਜਿੱਥੇ ਦੇਖਿਆ ਗਿਆ, ਕਿਸਾਨਾਂ ਨੇ ਦੱਸਿਆ ਵੀ ਇਹ ਡਿੱਗਣ ਦੀ ਸਮੱਸਿਆ ਆਈ ਹੈ।
ਨਰਮ ਵਾਹਣਾਂ ਜਿਹਦੀ ਉਹੀ ਹਾਈਟ ਥੋੜੀ ਘੱਟ ਰਹਿ ਜਾਊਗੀ।
ਹਾਂ, ਉੱਥੇ ਹਾਈਟ ਇਹਦੀ ਘੱਟ ਆਊ ਆਟੋਮੈਟਿਕ। ਉਸ ਤੋਂ ਬਾਅਦ ਲੱਗੇ PBW 826 ਲੱਗੀ ਹੋਈ ਹੈ ਆਪਣੇ ਕੋਲੇ। 826 ਦਾ ਕੱਦ ਹੈ ਜਿਹੜਾ ਉਹ ਪੂਰਾ 100 ਸੈਂਟੀਮੀਟਰ ਰਹਿੰਦਾ ਹੈ। ਜਿਹੜੀ ਅਨੁਮਾਨਿਤ ਇਹਦਾ ਝਾੜ ਹੈ, ਔਸਤਨ ਝਾੜ ਆਉਂਦਾ ਹੈ, ਉਹ 60 ਮਣ ਦਾ ਆਉਂਦਾ ਹੈ। ਜ਼ਿਆਦਾ ਤੋਂ ਜ਼ਿਆਦਾ ਝਾੜ ਆਪਾਂ ਇਹਦਾ 82 ਮਣ ਤੱਕ ਲੈ ਸਕਦੇ ਹਾਂ ਤੇ 148 ਦਿਨਾਂ 'ਚ ਪੱਕ ਕੇ ਤਿਆਰ ਹੋ ਜਾਂਦੀ ਹੈ। ਜਦੋਂ ਆਪਾਂ ਪਛੇਤੀ ਲਾਉਣੀ ਹੈ, ਜਿਹੜੀ ਨਵੰਬਰ ਦੇ ਅਖੀਰ ਤੱਕ ਲਾਉਣੀ ਹੈ, ਉਹ 800 ਆਪਾਂ 26 ਲਾ ਸਕਦੇ ਹਾਂ।
ਇਹ ਕਿਹੜੇ ਮਹੀਨੇ ਤੱਕ ਲੱਗ ਸਕਦੀ ਆ?
ਇਹ ਨਵੰਬਰ ਮਹੀਨੇ ਦੇ ਵਿੱਚ ਲੱਗ ਸਕਦੀ ਹੈ ਜੀ। ਪੂਰਾ ਨਵੰਬਰ ਮਹੀਨਾ ਲੱਗ ਸਕਦੀ ਹੈ, 11ਵਾਂ ਮਹੀਨਾ ਪੂਰਾ ਲੱਗ ਜਾਂਦੀ ਹੈ। ਇਸ ਤੋਂ ਇਲਾਵਾ ਆਪਣੇ ਕੋਲੇ ਜਿਹੜੀ ਨਵੀਂ ਵੈਰਾਈਟੀ ਆਈ ਹੈ, ਝੋਨੇ ਦੀ ਆਈ ਹੈ 1509 ਦੀ।
1509।
ਇਹਦੇ ਸੋਧ ਆਈ ਹੈ 1985 ਦੇ ਨਾਮ ਤੇ। ਇਹਦੇ ਉੱਤੇ ਪ੍ਰਸ਼ੂਟ ਦਵਾਈ ਦਾ ਸਿੱਧਾ ਸਪਰੇਅ ਹੋ ਜਾਂਦਾ ਹੈ ਤੇ ਇਹ 100 ਲਗਭਗ 15-20 ਦਿਨਾਂ ਦੇ ਵਿੱਚ ਖੇਤ ਦੇ ਵਿੱਚ ਸਿੱਧਾ DSR ਤੋਂ ਪੱਕ ਕੇ ਤਿਆਰ ਹੋ ਜਾਂਦਾ ਹੈ।
ਪੱਕ ਕੇ ਤਿਆਰ।
ਹੁਣ ਜਿਹੜੀ ਆਪਣੇ ਕੋਲੇ ਕੰਡੀਸ਼ਨ ਹੈ, ਇਹ 95 ਦਿਨਾਂ ਦਾ ਬੂਝਾ ਲੱਗਿਆ ਹੋਇਆ ਹੈ ਤੇ ਲਗਭਗ 15-20 ਦਿਨਾਂ ਨੂੰ, 25 ਦਿਨਾਂ ਨੂੰ ਇਹ ਵੱਢਣ ਦੇ ਲਾਇਕ ਹੈ। ਇਹਦੇ ਦਾਣੇ ਸਾਰੇ ਪੱਕ ਚੁੱਕੇ ਆ, ਇਹਦਾ ਦੁੱਧ ਸੁੱਕ ਚੁੱਕਿਆ ਹੈ। ਤਾਂ ਹੁਣ ਇਹ ਆਪਦੀ ਜਿਹੜੀ ਦੁੱਧ ਅਵਸਥਾ ਉਹ ਗਵਾ ਚੁੱਕਿਆ, ਹੁਣ ਇਹ ਪੱਕਣ ਵੱਲ ਨੂੰ ਚੱਲ ਪਿਆ ਹੈ। ਤਾਂ ਇਹ 15 ਦਿਨਾਂ ਦੇ ਵਿੱਚ ਆਪਾਂ ਇਸ ਨੂੰ ਵੱਢ ਸਕਦੇ ਹਾਂ।
ਜਿਹੜੇ ਹਿਸਾਬ ਨਾਲ ਇਹਦੇ ਮੁੰਜਰ ਦਾ ਵਜਨ ਹੈ, ਇਹਦਾ ਝਾੜ ਦੀ ਗੱਲ ਕਰੀਏ।
ਇਹਦਾ ਝਾੜ ਔਸਤਨ ਜਿਹੜਾ ਯੂਨੀਵਰਸਿਟੀ ਦੱਸ ਰਹੀ ਹੈ ਉਹ 57 ਮਣ ਦਾ ਦੱਸ ਰਹੀ ਹੈ ਕਿੱਲੇ ਦਾ। ਬਾਕੀ ਹਲੇ ਸਾਡੇ ਕੋਲ ਅੰਡਰ ਟ੍ਰਾਇਲ ਲੱਗਿਆ, ਪਹਿਲੀ ਵਾਰ ਲੱਗਿਆ, ਤਾਂ ਉਸ ਹਿਸਾਬ ਨਾਲ ਅਸੀਂ ਹਲੇ ਕੁਝ ਝਾੜ ਬਾਰੇ ਕਹਿ ਨਹੀਂ ਸਕਦੇ। ਵਾਢੀ ਤੋਂ ਬਾਅਦ ਪਤਾ ਲੱਗ ਜਾਣਾ ਹੈ ਤੇ ਬਾਕੀ ਆਪਾਂ ਅਪਡੇਟ ਦਿੰਦੇ ਰਵਾਂਗੇ ਕਿਸਾਨਾਂ ਨੂੰ।
ਠੀਕ ਹੈ ਜੀ, ਠੀਕ ਹੈ। ਤੇ ਅੱਗੇ ਇੱਧਰ ਜਿਹੜੇ ਆਹ ਹੋਰ ਹੈਗੀ ਆ, ਕਿਹੜੀਆਂ ਕਿਹੜੀਆਂ, ਕੀ ਸਿਸਟਮ ਹੈ ਜੀ?
ਇਹ ਸਾਡੇ ਕੋਲੇ ਜਿਹੜਾ ਲੱਗਿਆ ਆ ਪਈ ਹੈ ਜੀ, C306 ਦੇ ਨਾਮ ਦੇ ਉੱਤੇ ਵੈਰਾਈਟੀ ਹੈ, ਦੇਸੀ ਹੈ। ਇਹਦਾ ਝਾੜ ਤਾਂ ਔਸਤਨ 17 ਕੁਇੰਟਲ ਹੀ ਰਹਿੰਦਾ ਹੈ, ਖਾਣ ਵਾਸਤੇ ਬਹੁਤ ਚੰਗੀ ਹੈ।
ਠੀਕ ਹੈ, ਖਾਣ ਵਾਸਤੇ।
ਜਿਹਨੇ ਆਪਦੀ ਆਰਗੈਨਿਕ ਖਾਣ ਵਾਸਤੇ ਘਰੇ ਕਣਕ ਉਗਾਉਣੀ ਆ, ਉਹ C306 ਲਾ ਸਕਦਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਆ ਸਾਰੀਆਂ ਕਣਕਾਂ ਦੇ ਇਸ ਦੇ ਬੀਜ ਦੇ ਦਾਣੇ ਦਿਖਾਉਣ ਵਾਸਤੇ 826 ਦੇ ਦਾਣੇ ਦਿਖਾਏ ਹੋਏ ਆ ਜੀ, ਕਿਉਂ ਫਾਰਮਰ ਆਪਣਾ ਦਾਣਾ ਦੇਖਣ ਦੇ ਵਿੱਚ ਜ਼ਿਆਦਾ ਵਿਸ਼ਵਾਸ ਕਰਦਾ ਹੈ।
ਜਿਵੇਂ ਆਹ 26 ਦਾ ਆ ਗਿਆ ਜੀ।
ਤਾਂ ਇਹਦੇ ਵਿੱਚ ਜਿਹੜੇ ਦਾਣੇ ਦਿਖਾਏ ਗਏ ਜੀ, ਇਹ ਸਾਰੀਆਂ ਵੈਰਾਈਟੀਆਂ ਦੇ ਦਾਣੇ ਹੈ।
ਹੂੰ। ਠੀਕ ਆ ਜੀ, ਠੀਕ ਆ। ਅੱਗੇ ਆਹ ਕੀ ਸਿਸਟਮ ਆ ਜੀ?
ਇਹ ਬਰੀਜ਼ਾ ਹੈ ਜੀ, ਇਹ ਸਜਾਵਟ ਵਾਸਤੇ ਪੌਦਾ ਲੱਗਦਾ ਹੈ। ਜਦੋਂ ਆਪਾਂ ਕਣਕ ਦੀ ਬਿਜਾਈ ਕਰਦੇ ਹਾਂ, ਉਦੋਂ ਇਹਦਾ ਬੀਜ ਬੀਜਿਆ ਜਾਂਦਾ ਖੇਤ ਦੇ ਵਿੱਚ। ਤਾਂ ਉਹ ਆਪਾਂ ਜਦੋਂ ਇਹ ਪੱਕ ਕੇ ਤਿਆਰ ਹੋ ਜਾਂਦਾ, ਉਦੋਂ ਆਹ ਅਵਸਥਾ 'ਚ ਆ ਜਾਂਦਾ ਹੈ। ਉਦੋਂ ਆਪਾਂ ਇਹਨੂੰ ਵੱਢ ਕੇ ਅੰਦਰ ਸਟੋਰ ਕਰ ਸਕਦੇ ਹਾਂ। ਕਿਤੇ ਵੀ ਆਪਾਂ ਅੰਦਰ ਪੋਟ ਲਾਉਣਾ ਹੈ, ਨਾ ਇਹਨੂੰ ਪਾਣੀ ਦੇਣ ਦੀ ਜ਼ਰੂਰਤ ਹੈ। ਡਰਾਈ ਇੱਕ ਸਜਾਵਟੀ ਪੌਦਾ ਹੈ ਜੀ।
ਠੀਕ।
ਨੈਚੁਰਲੀ ਹੈ, ਡਰਾਈ ਹੈ, ਇਹਨੂੰ ਕੋਈ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈ। ਹਾਂਜੀ, ਬਾਕੀ ਆਪਣੇ ਕੰਟੈਕਟ ਨੰਬਰ ਦਿੱਤੇ ਹੋਏ ਆ ਕਾਰਡ ਤੇ, ਤੁਸੀਂ ਇਹਨਾਂ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ।
ਅੱਗੇ ਬਾਈ ਮਿੱਤਰੋ, ਆ ਇਹਨਾਂ ਦਾ ਆ ਗਿਆ ਪ੍ਰੋਪਰ ਸਾਰਾ। ਜੇ ਕਿਸੇ ਨੇ ਬੀਜ ਲੈਣਾ, ਬਾਈਆਂ ਨਾਲ ਡਾਇਰੈਕਟ ਗੱਲ ਕਰੋ, ਕਿਸੇ ਪਟਾਉਣ ਦੀ ਲੋੜ ਹੈਗੀ, ਠੀਕ ਆ। ਬਾਈਆਂ ਨਾਲ ਡਾਇਰੈਕਟ ਗੱਲ ਕਰੋ ਸਿੱਧੀ, ਇਹਨਾਂ ਤੋਂ ਬੀਜ ਚੱਕੋ ਆਪਣਾ, ਠੀਕ ਆ। ਤੇ ਆਹ ਸਾਰਾ ਇਹਦੇ ਉੱਤੇ ਪ੍ਰੋਪਰ ਸਾਰਾ ਲਿਖਿਆ ਹੋਇਆ ਹੈਗਾ, ਠੀਕ ਆ। ਤੇ ਜੇ ਮਿੱਤਰੋ ਵੀਡੀਓ ਚੰਗੀ ਲੱਗੀ ਆ, ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਅੱਗੇ ਕਿਸੇ ਨੇ ਆਪਣੇ ਇਹ ਕਣਕਾਂ ਦੀ ਬਿਜਾਈ ਕੀਤੀ ਆ, ਉਹ ਥੱਲੇ ਕਮੈਂਟਾਂ 'ਚ ਆਪਣਾ ਸੁਝਾਅ ਜ਼ਰੂਰ ਦਿਓ, ਠੀਕ ਆ। ਬਾਈ ਨਾਲ ਗੱਲ ਕਰਕੇ ਬਹੁਤ ਵਧੀਆ ਲੱਗਿਆ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਓਕੇ।